ਕੰਗਣਾ ਰਣੌਤ ਦੇ ਚ.ਪੇੜ ਮਾਰਨ ਵਾਲੀ ਬੀਬੀ ਕੁਲਵਿੰਦਰ ਕੌਰ ਦੇ ਭਾਈ ਸਾਹਿਬ ਸ਼ੇਰ ਸਿੰਘ ਸਾਡੇ ਨਾਲ ਇਸ ਵੇਲੇ ਮੌਜੂਦ ਨੇ। ਸ਼ੇਰ ਸਿੰਘ ਜੀ, ਸਥਿਤੀ ਤੁਹਾਡੇ ਸਾਹਮਣੇ ਹੈ, ਚਾਰੇ ਪਾਸੇ ਪਾਣੀ ਹੈ, ਤੁਸੀਂ ਅਜੇ ਹੁਣੇ-ਹੁਣੇ ਕੁਝ ਲੋਕਾਂ ਨੂੰ ਨਾਲ ਟਰੈਕਟਰ ਲੈ ਕੇ ਆਏ ਹੋ ਔਰ ਕਾਫੀ ਦਿਨਾਂ ਦੇ ਵੀ ਇਨਫੈਕਟ ਲੱਗੇ ਹੋਏ ਹੋ, ਕਿਵੇਂ ਦੀ ਸਥਿਤੀ ਦੇਖਦੇ ਹੋ?
ਦੇਖੋ ਜੀ, 3 ਤਰੀਕ ਦਾ ਬਿਆਸ ਦਰਿਆ ਦੇ ਵਿੱਚ ਪਾਣੀ ਆਇਆ ਹੋਇਆ ਤੇ 3 ਤੋਂ ਲਗਾਤਾਰ ਪਾਣੀ ਜਿਹੜਾ ਚੜ ਰਿਹਾ ਵਾ। ਪਹਿਲੇ ਨੰਬਰ ਤੇ ਨਾ ਕੋਈ ਜਿਹੜਾ ਵਾ ਭਾਖੜਾ ਮੈਨੇਜਮੈਂਟ ਬੋਰਡ ਦਾ 2023 ਦਾ ਡਾਟਾ ਵਾ ਤੇ ਨਾ 25 ਦਾ ਹੀ ਇਹਨਾਂ ਦੀ ਵੈਬਸਾਈਟ ਤੇ। ਇਹ ਬਹੁਤ ਵੱਡੀ ਜਿਹੜੀ ਆ ਮਾੜੀ ਗੱਲ ਆ। ਦੂਸਰੇ ਬੰਨੇ ਪ੍ਰਸ਼ਾਸਨ ਨੇ ਕੋਈ ਚੇਤਾਵਨੀ ਨਹੀਂ ਦਿੱਤੀ।
ਕਿਸ ਕਿਸਮ ਦੇ ਡਾਟੇ ਦੀ ਗੱਲ ਕਰ ਰਹੇ ਹੋ ਤੁਸੀਂ?
ਜਿਹਦੇ ਤੇ ਕਿੰਨਾ ਲੈਵਲ ਆ ਜਾਂ ਕਿੰਨਾ ਵੱਧ ਗਿਆ, ਘਟ ਗਿਆ, ਉਹ ਹਵਾ 'ਚ ਆ।
ਠੀਕ ਹੈ।
ਠੀਕ ਆ, ਜਿਹੜਾ ਇਹਨਾਂ ਦੀ ਵੈਬਸਾਈਟ ਤੇ ਹੁੰਦਾ, ਉਹ 23 ਵਾਲਾ ਡਾਟਾ ਕਿਉਂ ਉਡਾਇਆ ਗਿਆ ਵਾ? ਇਹ ਬਹੁਤ ਵੱਡਾ ਸਵਾਲ ਆ ਵੀ ਉਹ
ਤੁਹਾਨੂੰ ਕੀ ਲੱਗਦਾ ਕਿਉਂ ਉਡਾਇਆ ਗਿਆ?
ਕੋਈ ਹੇਰਾਫੇਰੀ ਹੋਈ ਆ।
ਅੱਛਾ।
ਬੰਬ ਬਣਾ ਬਣਾ ਪਾਣੀ ਦੇ ਸੁੱਟ ਰਹੇ ਆ। ਤੇ 3 ਤਰੀਕ ਤੋਂ, 8ਵੇਂ ਮਹੀਨੇ ਦੀ 3 ਤਰੀਕ ਤੋਂ ਲੈ ਕੇ ਲਗਾਤਾਰ ਪਾਣੀ ਵਧ ਰਿਹਾ ਤੇ ਅੱਜ 9ਵੇਂ ਦੀ 4 ਹੋ ਗਈ ਹੈ ਨਾ, 9ਵੇਂ ਦੀ 4, ਇੱਕ ਮਹੀਨਾ ਤੇ ਇੱਕ ਦਿਨ ਹੋ ਗਿਆ। ਤੇ ਉਹ ਇਸ ਪਾਣੀ ਨੇ ਜਿੱਥੇ ਜ਼ਿਲ੍ਹਾ ਕਪੂਰਥਲੇ ਨੂੰ ਡੋਬਿਆ ਵਾ, ਤਰਨਤਾਰਨ ਵੀ ਨਾਲ ਇਹਦੀ ਹੱਦ ਲੱਗ ਜਾਂਦੀ ਆ। ਉਸ ਤੋਂ ਬਾਅਦ ਫਿਰ ਰਾਵੀ ਵਾਲਾ ਜਿਹੜਾ ਵਾ, ਸਾਨੂੰ ਤੇ ਇੰਜ ਲੱਗਦਾ ਵੀ ਮੋਦੀ ਕਹਿ ਰਿਹਾ ਸੀ ਵੀ ਖੂਨ ਤੇ ਪਾਣੀ ਇਕੱਠਾ ਨਹੀਂ ਚੱਲੂਗਾ, ਤੇ ਰਾਵੀ ਦੇ ਜਿਹੜੇ ਉਹ ਬੰਦ ਕਰ ਛੱਡੇ ਆ ਫਲੱਡ ਗੇਟ, ਤੇ ਜਦੋਂ ਉਹਨੂੰ ਇੱਕ ਵਾਰੀ ਚੁੱਕਿਆ ਵਾ, ਉਹਦਾ ਧੱਕਾ ਵੱਜਾ ਤੇ ਫਲੱਡ ਗੇਟ ਜਿਹੜੇ ਉਹ ਟੁੱਟ ਗਏ ਆ। ਤੇ ਸਾਨੂੰ ਇੱਥੋਂ ਤੱਕ ਪਤਾ ਲੱਗਿਆ ਉਹਦਾ ਇੰਜੀਨੀਅਰ ਉਹ ਵੀ ਰੁੜਿਆ ਵਾ, ਉਹਦੀ ਕੋਈ ਗੱਲਬਾਤ ਨਹੀਂ ਅਜੇ ਬਾਹਰ ਆ ਰਹੀ ਵੀ ਉਹ ਕਿੰਨੇ ਬੰਦੇ ਉੱਥੇ ਮਰੇ ਆ ਜਾਂ ਹੈਗੇ ਵੀ ਆ ਜਾਂ ਨਹੀਂ ਹੈਗੇ। ਇਸ ਕਰਕੇ ਪਲਾਨ ਦੇ ਨਾਲ ਜਿਹੜਾ ਵਾ ਉਹ ਪੰਜਾਬ ਨੂੰ ਮਾਰਿਆ ਜਾ ਰਿਹਾ ਵਾ।
ਸ਼ੇਰ ਸਿੰਘ ਜੀ, ਅਸੀਂ ਬੜੇ ਆਮ ਤਰੀਕੇ ਨਾਲ ਕਹਿ ਰਹੇ ਨੇ, ਖਬਰਾਂ 'ਚ ਵੀ ਕਹਿ ਰਹੀਦਾ ਕਿ ਪਾਣੀ ਦੇ ਬੰਬ ਸਿੱਟੇ ਜਾ ਰਹੇ ਆ। ਕੀ ਲੋੜ ਪੈ ਗਈ ਪਾਣੀ ਦੇ ਬੰਬ ਸਿੱਟਣ ਦੀ? ਕੀ ਲੋੜ ਪੈ ਗਈ ਕਿਸਾਨਾਂ ਦੀਆਂ ਜ਼ਮੀਨਾਂ ਰੋੜਨ ਦੀ? ਤੁਹਾਨੂੰ ਕੀ ਲੱਗਦਾ?
ਜਦੋਂ ਤੋਂ ਦੇਸ਼ ਆਜ਼ਾਦ ਹੋਇਆ ਵਾ, ਇੱਕ ਪੰਜਾਬ ਇਹੋ ਜਿਹੀ ਧਰਤੀ ਆ ਗੁਰੂਆਂ ਪੀਰਾਂ ਦੀ, ਜਿਹੜੀ ਹਾਕਮਾਂ ਦੇ ਮੂਹਰੇ ਅੜਦੀ ਰਹੀ ਆ, ਚਾਹੇ 30 ਸੀ ਚਾਹੇ 40 ਸੀ, ਅਹਿਮਦ ਸ਼ਾਹ ਅਬਦਾਲੀ ਨਾਲ ਵੀ ਟੱਕਰ ਲੈਂਦੇ ਰਹੇ ਆ, ਜੰਗਲਾਂ ਦੇ ਵਿੱਚ ਰਹਿ ਕੇ, ਪੱਤੇ ਖਾ ਕੇ ਤੇ ਜਿਹੜਾ ਅਸੀਂ ਉਹਨਾਂ ਨਾਲ ਲੜਦੇ ਰਹੇ ਆ। ਤੇ ਅੱਜ ਵੀ ਜਦੋਂ ਦੀ ਮੋਦੀ ਹਕੂਮਤ ਆਈ ਆ, ਤੁਸੀਂ ਹਿਸਾਬ ਲਾ ਲਓ, ਜਿਹੜਾ ਮੋਦੀ ਕਹਿੰਦਾ ਸੀ ਵੀ ਤੁਹਾਡੇ ਖਾਤੇ 'ਚ 15-15 ਲੱਖ ਰੁਪਈਆ ਆਉਣਗੇ, ਕੀ ਲੋਕ, ਅਸੀਂ ਤੇ ਕਹਿੰਦੇ ਆ ਵੀ ਇਹਨਾਂ ਨੂੰ ਸਵਾਲ ਕਰੋ, ਅੱਜ ਇੱਥੇ ਆਉਣੇ ਉਹ ਕਿੱਥੇ ਆ? ਉਸ ਤੋਂ ਬਾਅਦ ਜਦੋਂ 2020 ਦਾ ਦਿੱਲੀ ਅੰਦੋਲਨ ਹੋਇਆ ਵਾ, ਉਸ ਤੋਂ ਬਾਅਦ ਲੋਕ ਚੇਤਨ ਹੋਏ ਆ ਤੇ ਹਰੇਕ ਇਹਨਾਂ ਦੀ ਜਿਹੜੀ ਆ ਗਤੀਵਿਧੀ ਆ, ਸਰਕਾਰਾਂ ਜੋ ਕਰ ਰਹੀਆਂ ਵਾ, ਕਾਰਪੋਰੇਟ ਘਰਾਣੇ ਦੇ ਦੱਲੇ ਦਲਾਲ ਬਣ ਕੇ ਕੰਮ ਕਰਦੇ ਆ, ਚਾਹੇ ਉਹ ਪਹਿਲਾਂ ਵਾਲੇ ਸੀ ਚਾਹੇ ਹੁਣ ਵਾਲੇ ਆ। ਇਸ ਕਰਕੇ ਪੰਜਾਬ ਇਹਨਾਂ ਦੇ ਅਗਾੜੀ ਬੋਲਦਾ ਵਾ, ਪੰਜਾਬ ਨੂੰ ਮਾਰਨਾ ਚਾਹੁੰਦੇ ਆ, ਪੰਜਾਬ ਦੀ ਜ਼ਮੀਨ ਖੋਹਣਾ ਚਾਹੁੰਦੇ ਆ, ਜਿਹਦੇ ਤਹਿਤ ਆਪਣੇ ਕਾਲੇ ਕਾਨੂੰਨ ਲਿਆਂਦੇ ਸੀ, ਉਹ ਮੋਦੀ ਨੂੰ ਥੁੱਕ ਕੇ ਚੱਟਣਾ ਪਿਆ। ਉਸ ਤੋਂ ਬਾਅਦ ਆਹ ਜਿਹੜਾ Bhagwant Mann ਆ, ਜਿਹੜਾ ਕਹਿੰਦਾ ਵੀ ਪਿੰਡਾਂ ਤੋਂ ਸਰਕਾਰ ਚੱਲੂਗੀ, ਇਤਿਹਾਸ ਦੇ ਪੰਨਿਆਂ ਦੇ ਵਿੱਚ ਆਉਣ ਨਾਲੋਂ ਨਾਲ ਲਿਖ ਲਏ ਆ, ਸਭ ਤੋਂ ਨਖਿੱਧ ਮੁੱਖ ਮੰਤਰੀ ਜਿਹੜਾ ਉਹ Bhagwant Mann ਸਾਬਤ ਹੋਊਗਾ।
ਇਹਨੇ ਕੀ ਕੀਤਾ ਵੀ 65,533 ਕਿੱਲਿਆਂ ਦਾ ਨੋਟੀਫਿਕੇਸ਼ਨ ਕਰਤਾ ਤੇ ਦੂਜੇ ਬੰਨੇ ਇਹ ਗੱਲ ਕੀਤੀ ਗਈ ਵੀ ਜਿਹੜੇ ਲੋਕ ਚਾਹਣ ਉਹ ਜ਼ਮੀਨ ਦੇ ਦੇਣ ਤੇ ਜਿਹੜੇ ਚਾਹਣ ਉਹ ਨਾ ਦੇ ਦੇਣ। ਇਹ ਵੀ ਗੱਲ ਮੀਡੀਆ ਕਰਦਾ ਰਿਹਾ, ਚਾਹੇ ਕਰਦੇ ਰਹੇ ਆ। ਤੇ ਭਲਿਆ ਮਾਨਸਾ ਅਸੀਂ ਕਿਤੇ ਇੱਧਰ ਪਾਣੀਆਂ 'ਚ ਨਹੀਂ ਤੁਰੇ ਫਿਰਦੇ। ਜਦੋਂ ਤੁਸੀਂ ਨੋਟੀਫਿਕੇਸ਼ਨ ਕਰਤਾ, ਜੋ ਚਾਰ ਧਾਰਾ ਲਾਤੀ ਆ, ਉਹ ਤੋਂ ਬਾਅਦ ਛੇ ਧਾਰਾ ਲਾਤੀ ਆ, ਅਸੀਂ ਤਾਂ ਜ਼ਮੀਨ ਦੇ ਮਾਲਕ ਰਹੇ ਨਹੀਂਗੇ। ਉਹਦੇ ਵਿੱਚ ਹੁੰਦਾ ਵਾ ਕੀ ਆ, ਜੋ ਚਾਰ ਧਾਰਾ ਲੱਗ ਜਾਂਦੀ ਆ, ਨਾ ਅਸੀਂ ਜ਼ਮੀਨ ਰਹਿਣ ਕਰ ਸਕਦੇ ਆ, ਨਾ ਵੇਚ ਸਕਦੇ ਆ, ਬਸ ਕੱਖ ਵੀ ਨਹੀਂ। ਉਹਦੇ ਤੇ ਮੋਦੀ ਨੂੰ ਥੁੱਕ ਕੇ ਚੱਟਣਾ ਪਿਆ। ਅਸੀਂ ਕਿਹਾ ਦੂਜੇ ਨੂੰ, Bhagwant Mann ਨੂੰ, ਵੀ ਤੈਨੂੰ ਥੁੱਕ ਕੇ ਚੱਟਣਾ ਪੈਣਾ ਈ। ਤੇ ਜਦੋਂ ਆ ਆਪਣੇ 11 ਤਰੀਕ ਨੂੰ, 7ਵੇਂ ਮਹੀਨੇ ਦੀ 11 ਤਰੀਕ ਨੂੰ ਮੋਟਰਸਾਈਕਲ ਮਾਰਚ ਹੋਏ, ਟਰੈਕਟਰ ਮਾਰਚ ਹੋਏ, ਲੋਕ ਵੱਡੀ ਪੱਧਰ ਤੇ ਬਾਹਰ ਨਿਕਲੇ, ਸੁਹਿਰਦ ਪੱਤਰਕਾਰ, ਬੁੱਧੀਜੀਵੀ ਜਿਹੜੇ ਉਹ ਬਾਹਰ ਆਏ ਤੇ ਇਹਨਾਂ ਨੂੰ ਉਹ ਲੈਂਡ ਪਾਲਿਸੀ ਜਿਹੜੀ ਆ ਉਹ ਵਾਪਸ ਲੈਣੀ ਪਈ। ਉਹਦੇ ਵਿੱਚੋਂ ਆ ਪਾਣੀ ਦੇ ਬੰਬ ਬਣਾ ਕੇ ਤੁਸੀਂ ਮੈਨੂੰ ਦੱਸ ਦਿਓ ਵੀ ਜੇ ਮੋਦੀ ਨੇ ਅਮਰੀਕਾ ਨਾਲ ਨਹੀਂ ਸਮਝੌਤਾ ਕੀਤਾ ਤੇ ਕਪਾਹ ਦੇ ਉੱਤੇ ਜ਼ੀਰੋ ਟੈਰਿਫ ਕਰਤਾ ਤੇ ਦੂਸਰੇ ਬੰਨੇ ਕੇਂਦਰ ਨੇ ਜਿਹੜਾ ਵਾ ਭਾਖੜਾ ਮੈਨੇਜਮੈਂਟ ਬੋਰਡ ਜਿਹੜਾ ਤੋੜਿਆ ਵਾ, ਜਿਹੜਾ ਪਹਿਲਾਂ ਪੰਜਾਬ ਦਾ 60% ਪੰਜਾਬ ਉਹਦੇ ਵਿੱਚ ਹਿੱਸੇਦਾਰੀ ਸੀ ਤੇ 40 ਹੈਗੀ ਸੀ ਕੇਂਦਰ ਦੀ, ਉਹ ਜਿਹੜਾ ਵਾ ਕੇਂਦਰ ਆਪਣੇ ਅੰਡਰ ਲੈ ਗਈ ਆ। ਜਿਹੜੇ ਪੰਜਾਬ ਦੇ ਅਧਿਕਾਰੀ ਉੱਥੋਂ ਕੱਢ ਦਿੱਤੇ ਗਏ ਆ ਤੇ ਆ 31 ਤਰੀਕ ਨੂੰ 200 ਬੰਦਾ ਇਹਨੇ ਕੇਂਦਰ ਨੇ ਆਪਦਾ ਉੱਥੇ ਲਾਤਾ ਵਾ। ਇਸ ਕਰਕੇ ਸਾਰਾ ਕੁਝ ਪਲਾਨ ਨਾਲ ਹੁੰਦਾ, ਜਦੋਂ ਸਾਨੂੰ ਪਤਾ ਵਾ।
ਨਹੀਂ, ਪੰਜਾਬ ਸਰਕਾਰ ਤਾਂ ਉੱਥੇ ਧਰਨੇ ਲਾਉਂਦੀ ਰਹਿ ਗਈ ਕਿ ਨਹੀਂ ਅਸੀਂ ਹੋਣ ਦੇਣਾ, ਪਰ ਉਹ ਕਹਿੰਦੇ ਧੱਕਾ ਕਰ ਲਿਆ। ਕਿਵੇਂ ਦੇਖਦੇ ਫਿਰ ਉਸ ਗੱਲ ਨੂੰ?
ਦੇਖੋ ਜੀ, ਇੱਥੇ ਫਿਰ ਆਪਾਂ 1955 ਦੇ ਚੱਲਦੇ ਹਾਂ। ਜਦੋਂ ਦੇਸ਼ ਆਜ਼ਾਦ ਹੋਇਆ ਵਾ ਤੇ ਰਾਜਸਥਾਨ ਨੂੰ ਅੰਗਰੇਜ਼ਾਂ ਦੇ ਟਾਈਮ ਵੀ ਰਾਜਸਥਾਨ ਸਾਨੂੰ ਪਾਣੀ ਦੀ ਰਾਇਲਟੀ ਪੈਸੇ ਦਿੰਦਾ ਰਿਹਾ ਵਾ। ਜਦੋਂ ਦਾ ਦੇਸ਼ ਆਜ਼ਾਦ ਹੋਇਆ ਵਾ, ਖੋਤੀ ਆਜ਼ਾਦੀ ਆਈ, ਆਜ਼ਾਦੀ ਜੂਦੀ ਕੋਈ ਨਹੀਂ, ਪਾਵਰ ਆਫ ਅਟਾਰਨੀ ਹੈਗਾ, ਮੈਂ ਬਾਰ-ਬਾਰ ਕਹਿ ਰਿਹਾ, ਕੋਈ ਦੇਸ਼ ਦੂਸ਼ ਆਜ਼ਾਦ ਨਹੀਂ ਹੋਇਆ। ਉਸ ਤੋਂ ਬਾਅਦ ਜਿਹੜਾ ਵਾ ਹਰਿਆਣਾ ਤੇ ਪੰਜਾਬ ਇੱਕ ਸੀਗਾ ਤੇ 14 ਧਾਰਾ ਜੋੜ ਕੇ ਤੇ ਹਰਿਆਣੇ ਨੂੰ, ਰਾਜਸਥਾਨ ਨੂੰ ਜਿਹੜਾ ਵਾ ਰਿਪੇਰੀਅਨ ਕਾਨੂੰਨ ਦੇ ਲਾ ਦੇ ਉਹਨੂੰ ਭਾਈਵਾਲ ਬਣਾਇਆ ਗਿਆ। ਉਸ ਤੋਂ ਬਾਅਦ 78, 79 ਦੇ 80 ਧਾਰਾ ਜੋੜੀ ਗਈ। ਉਸ ਤੋਂ ਬਾਅਦ ਪਾਣੀਆਂ ਦਾ ਰਾਖਾ ਕੈਪਟਨ ਆ ਗਿਆ 2005-6 ਦੇ ਕਰੀਬ, ਕਿਹਾ ਵੀ ਪਾਣੀਆਂ ਦਾ ਰਾਖਾ ਕੈਪਟਨ ਆ, ਉਹ ਧਾਰਾ 14 ਜੋੜ ਕੇ, ਧਾਰਾ 5 ਜੋੜ ਕੇ ਫੇਰ ਉਹ ਕੰਮ ਕਰ ਗਿਆ। ਤੇ Bhagwant Mann ਤਾਂ ਐਵੇਂ ਉੱਥੇ ਟੱਪਦਾ ਫਿਰਦਾ ਵਾ, ਜਦ ਕਿ 20 ਜੂਨ ਨੂੰ ਤਾਂ ਉਹਨਾਂ ਦੇ ਬਣਦੇ ਹਿੱਸੇ ਦਾ ਪਾਣੀ ਫੇਰ ਦੇਣਾ ਹੀ ਪੈਣਾ ਵਾ। ਇਸ ਕਰਕੇ ਸਿਰਫ ਸਿਆਸਤ ਹੋ ਰਹੀ ਸੀ। ਇਹਨਾਂ ਨੂੰ ਇੰਜ ਲੱਗਦਾ ਵਾ ਵੀ ਲੋਕ ਅਜੇ ਉਹੋ ਜਿਹੇ ਆ। ਅੱਜ ਨੈੱਟ ਦਾ ਜ਼ਮਾਨਾ ਵਾ, ਲੋਕ ਸਮਝਦੇ ਆ ਵੀ ਇਹ ਕੀ ਕਹਿੰਦੇ ਆ ਤੇ ਕੀ ਕਰਦੇ ਆ। ਇਸ ਕਰਕੇ ਜਦੋਂ ਸਾਨੂੰ ਪਤਾ ਵੀ ਬਾਰਿਸ਼ਾਂ ਹੋਣ ਵਾਲੀਆਂ ਆ, ਸਾਡੇ ਇੱਥੇ ਕਿਸੇ ਨੂੰ ਪੁੱਛ ਲਿਓ, ਆ ਬਾਪੂ ਬੈਠਾ ਨੇ ਹੁਣ ਜੇ ਫੋਨ ਲਿਆ ਵਾ, ਇਹ ਤੈਨੂੰ ਦੱਸ ਦੂ ਵੀ ਸੋਮਵਾਰ ਵੀ ਮੀਂਹ ਪੈਣਾ, ਮੰਗਲਵਾਰ ਵੀ ਮੀਂਹ ਪੈਣਾ, ਬੁੱਧਵਾਰ ਵੀ ਮੀਂਹ ਪੈਣਾ। ਤੇ ਇਹਨਾਂ ਨੂੰ ਨਹੀਂ ਪਤਾ ਵੀ ਇੰਨੀਆਂ ਬਾਰਿਸ਼ਾਂ ਹੋਣੀਆਂ ਵਾ। ਆ ਜਿਹੜੀ ਆ ਗਲੋਬਲ ਵਾਰਮਿੰਗ ਆ, ਜੋ ਤੁਸੀਂ ਹਿਮਾਚਲ ਦੇ ਵਿੱਚ ਕੀਤਾ, ਜੋ ਕਾਰਪੋਰੇਟ ਘਰਾਣੇ ਦੇ ਦੱਲਿਓ ਤੇ ਦਲਾਲੋ, ਉੱਥੇ ਸਾਰੀ ਜ਼ਮੀਨ ਪੱਧਰੀ ਕਰਕੇ ਪਹਾੜ ਤੁਸੀਂ ਕੋਈ ਰਹਿਣ ਨਹੀਂ ਦਿੱਤਾ, ਰੁੱਖ ਕੋਈ ਰਹਿਣ ਨਹੀਂ ਦਿੱਤਾ। ਜਦੋਂ ਤੋਂ ਉੱਥੇ ਬਾਰਿਸ਼ ਹੁੰਦੀ ਆ ਤੇ ਉਹ ਪਹਾੜ ਪਾਣੀ ਨੂੰ ਡੱਕ ਨਹੀਂ ਪਾ ਰਹੇ। ਉਹ ਜੋ ਡੱਕ ਨਹੀਂ ਪਾ ਰਹੇ ਤੇ ਪੱਥਰਾਂ ਸਣੇ ਰੁੜ੍ਹ ਰਿਹਾ ਵਾ। ਤੇ ਤੁਹਾਨੂੰ ਨਹੀਂ ਪਤਾ ਵੀ ਸਾਡਾ ਜੇ ਪਾਣੀ ਦਾ ਲੈਵਲ 1381, 82 ਆ ਪੌਂਗ ਡੈਮ ਦਾ ਜਾਂ ਭਾਖੜਾ ਦਾ ਆ ਤੇ ਜਾਂ ਉਹ ਤੋਂ ਦੂਜਾ ਮਾਧੋਪੁਰ ਵਾਲਾ, ਤੇ ਅਸੀਂ ਉਹ ਪਹਿਲਾਂ ਪਾਣੀ ਕੱਢੀਏ।
ਤੇ ਜਦੋਂ ਪਾਣੀ ਦਾ ਬੰਬ ਬਣ ਗਿਆ ਤੇ ਫਿਰ ਛੱਡ ਰਹੇ ਆ। ਇਸ ਕਰਕੇ ਪਾਣੀ ਦੇ ਬੰਬ ਆ ਰਹੇ ਆ, ਹੋਰ ਕੁਝ ਨਹੀਂਗਾ।
ਨਹੀਂ, ਹੁਣ ਫਿਰ ਪੰਜਾਬ ਬਚੇ ਕਿਵੇਂ? ਰੌਲਾ ਤਾਂ ਇਹੀ ਹੈ ਨਾ ਹੁਣ, ਜਾਂ ਤਾਂ ਹਰ ਸਾਲ ਇਹੀ ਮਾਰ ਝੱਲੀ ਚੱਲੀਏ ਫਿਰ।
ਮੁੱਠ ਮੁੱਠ ਛੋਲਿਆਂ ਦੀ ਖਾ ਕੇ ਘੂਰ ਘੂਰ ਮੌਤ ਨੂੰ ਡਰਾਵੇ ਤੇਰਾ ਖਾਲਸਾ, ਇਧਰ ਨੂੰ ਚਾਰ ਚਫੇਰੇ ਮਾਰ। ਹਾਂ ਠੀਕ ਆ ਯਾਰ, ਸਾਡੀਆਂ ਫਸਲਾਂ ਮਰ ਗਈਆਂ, ਸਾਡੇ ਘਰ ਬਾਰ ਤਬਾਹ ਹੋ ਗਏ ਆ। ਇਹ ਇੱਕ ਵਾਰੀ ਮਰਿਆ ਵਾ? ਅਸੀਂ ਤਾਂ 40 ਵੀ ਲੜੇ ਆ, ਅਸੀਂ ਤਾਂ 2 ਵੀ ਲੜੇ ਆ। ਇਹਨਾਂ ਦੀ ਕਦੇ ਜ਼ਰੂਰਤ ਹੈਗੀ ਸਾਡੇ ਕੋਲ ਟੂਲ ਪਲਾਜ਼ਾ ਲੈ ਲੈਣ? ਕਿਤੇ ਨਹੀਂ ਲੈ ਸਕਦੇ ਜਿਹੜੇ ਲੋਕ ਚੇਤਨ ਆ। ਇਸ ਕਰਕੇ ਅਸੀਂ ਉੱਥੇ ਨੂਰਦੀ ਤੇ ਲੜੇ ਆ, ਬਾਬਾ ਬੋਤਾ ਸਿੰਘ ਤੇ ਗਰਜਾ ਸਿੰਘ ਉਹਦੇ ਵਾਰਸ ਆ, ਛੋਟੇ ਅਜੀਤ ਸਿੰਘ ਤੇ ਜੁਝਾਰ ਸਿੰਘ ਦੇ ਵਾਰਸ ਆ। ਸਾਡੀਆਂ ਕੁਰਬਾਨੀਆਂ ਬਹੁਤ ਆ। ਇਸ ਕਰਕੇ ਇਹ ਸਾਨੂੰ ਕਦੇ ਨਹੀਂ ਮਾਰ ਸਕਦੇ। ਜੇ ਅੱਜ ਪੰਜਾਬ ਦੇ ਵਿੱਚ ਇਹਨਾਂ ਨੇ ਹੜ੍ਹ ਲਿਆ ਕੇ, ਬੰਬ ਲਿਆ ਕੇ ਹੜ੍ਹਾਂ ਦੇ, ਤੇ ਜਿਹੜੇ ਇਹਨਾਂ ਦੇ ਖੋਤੀ ਬੁੱਧੀਜੀਵੀ ਆ ਜਾਂ ਜਿਹੜੇ ਪੱਤਰਕਾਰ ਇਹਨਾਂ ਦੇ ਕੌਲੀ ਚੱਟ, ਉਹ ਕਹਿ ਰਹੇ ਕੁਦਰਤ ਦੀ ਮਾਰ ਆ। ਇਹ ਕਿਹੜੀ ਕੁਦਰਤ ਦੀ ਮਾਰ ਆ?
ਉਹੀ ਉਹ ਤਾਂ ਕਹਿਣ ਡਿਆ ਸ਼ੇਰ ਸਿੰਘ ਜੀ, ਬੜੀ ਤਗੜੀ ਗੱਲ ਹੈ ਇਹ, ਜਦੇ ਆਪਾਂ ਕਹਿ ਦਿੰਨੇ ਕਿ ਹੜ੍ਹ ਲਿਆਉਂਦੇ ਗਏ ਆ, ਉਹ ਤਾਂ ਕਹਿੰਦੇ ਕੁਦਰਤ ਦੀ ਮਾਰ ਹੈ, ਕਹਿੰਦੇ ਐਡਾ ਇੰਨਾ ਮੀਂਹ ਵਰਿਆ, ਇੰਨੀ ਬਾਰਿਸ਼ ਵਰੀ ਹੈ, ਪਹਾੜਾਂ ਤੋਂ ਐਡਾ ਪਾਣੀ ਆਇਆ ਤੇ ਉਰੇ ਹੜ੍ਹ ਆ ਗਿਆ ਥਲਾਂ ਦੇ ਵਿੱਚ।
ਹਾਂ, ਜੇ ਕੁਦਰਤ ਦੀ ਮਾਰ ਆ, ਉਹਨਾਂ ਨਜਿੱਠਣ ਦੇ ਵਾਸਤੇ ਪੰਜਾਬ ਸਰਕਾਰ ਕੋ ਤੇ ਕੇਂਦਰ ਕੋ ਪ੍ਰਬੰਧ ਕੀ ਆ? ਚਲੋ ਇਹ ਦੱਸ ਦਿਓ। ਚੱਲ ਮੰਨ
ਨਹੀਂ, ਹੁਣ ਹੋਣਾ ਵੀ ਕੀ ਚਾਹੀਦਾ ਨਾਲ ਇਹ ਵੀ ਦੱਸ ਦਿਓ।
ਹੋਣਾ ਕੀ ਚਾਹੀਦਾ ਵਾ ਵੀ ਜਿਹੜਾ 267 ਕਰੋੜ ਰੁਪਈਆ ਆਇਆ ਸੀਗਾ, Bhagwant Mann ਉਹਦਾ ਜਵਾਬ ਦੇਵੇ ਵੀ ਉਹ ਕੌਣ ਖਾ ਗਿਆ, ਉਹਦੀਆਂ ਕਿਹੜੀਆਂ ਗੱਡੀਆਂ ਲਿਆਂਦੀਆਂ, ਕਿਹੜੀ ਪੈਲੀ ਲਈ ਆ। ਉਹ ਆਇਆ ਸੀ ਨਹਿਰਾਂ ਵਾਸਤੇ, ਸੂਇਆਂ ਵਾਸਤੇ, ਜਾਂ ਤੁਸੀਂ ਰੱਖਿਆ ਸੀਗਾ ਦਰਿਆਵਾਂ ਦੀ ਖਲਾਈ ਵਾਸਤੇ, ਉਹ ਪੈਸੇ ਕਿੱਥੇ ਅੱਜ? ਇਸ ਕਰਕੇ ਇਹ ਸਮੇਂ ਤੋਂ ਪਹਿਲਾਂ ਵਾ, ਜਿੱਦਣ ਬੰਨ ਟੁੱਟੂਗਾ ਉਦਣ ਸਾਰਾ ਪ੍ਰਸ਼ਾਸਨ ਭੱਜਾ ਫਿਰਦਾ ਤੇ Bhagwant Mann ਉਹ 5 ਸਟਾਰ ਹੋਟਲ 'ਚ ਬਹਿ ਕੇ ਭੁੰਜੇ ਖਾਣਾ ਖਾਣ ਦਿਆ, ਉਹ ਕਲਿੱਪ ਵਾਲੀ ਬੀਬੀ ਆਪਦੀ ਸੱਦੀ ਹੋਈ ਆ ਤੇ ਉਹਦੇ ਹੱਥ ਫੜ ਕੇ ਕਹਿ ਰਿਹਾ ਵੀ ਹਵਾ ਹਵਾ, ਤੇ ਉਹ ਲੋਕਾਂ ਨੇ ਉਸੇ ਟਾਈਮ ਹੀ ਚੇਤਨ ਲੋਕ ਹੀ ਉਹਨੇ ਕਿਹਾ ਘਰ ਤੇ ਤੇਰਾ ਸਾਰਾ ਰੁੜ ਗਿਆ ਤੇ ਬੀਬੀ ਤੇਰਾ ਮੇਕਅਪ ਵਾਲਾ ਡੱਬਾ ਨਹੀਂ ਰੁੜਿਆ। ਤੇ ਉਹ ਬਾਅਦ 'ਚ ਪਤਾ ਲੱਗਾ ਵੀ ਉਹ ਇਹਨਾਂ ਦੀ ਆਪਣੀ ਕੋਈ ਵਰਕਰ ਆ। ਇਸ ਕਰਕੇ ਇਹਦਾ ਪਹਿਲਾਂ ਹੀ ਗਾਉਂ ਪ੍ਰਬੰਧ ਜੇ ਕਰਨਾ ਵਾ, ਅਸੀਂ ਕਹਿੰਦੇ ਵੀ ਆਓ ਸਾਡੀ 10 ਕਿੱਲੇ ਦਰਿਆ ਦਾ 10 ਕਿੱਲੇ ਦਾ ਲੈਵਲ ਹੋਵੇ, ਉਹ ਜ਼ਮੀਨ ਐਕਵਾਇਰ ਕਰ ਲਓ, ਸਾਨੂੰ ਪੈਸੇ ਦਿਓ, ਸਾਨੂੰ ਬਾਹਰ ਕੱਢ ਦਿਓ, ਇਹਦੀ ਖਲਾਈ ਕੀਤੀ ਜਾਵੇ, ਕਦੇ ਹੜ੍ਹ ਨਹੀਂ ਆਉਣਗੇ। ਇਹ ਹੜ੍ਹ ਲਿਆਂਦੇ ਜਾਂਦੇ ਆ। ਕਿ ਜੇ ਅੱਜ ਆ ਕਾਂਗਰਸ ਵਾਲੇ ਕਹਿੰਦੇ ਆ ਜੀ ਝਾੜੂ ਵਾਲਿਆਂ ਨੇ ਕੁਛ ਨਹੀਂ ਕੀਤਾ, ਤੇ ਦਲਾਲੋ ਤੁਸੀਂ ਕੀ ਕੀਤਾ ਜੋ? ਜੇ ਆ ਬਾਦਲ ਇੱਥੇ ਭੱਜਾ ਫਿਰਦਾ, ਉਹਨੂੰ ਕਿਹਾ 25 ਸਾਲ ਤੁਹਾਡਾ ਵੀ ਰਾਜ ਆ, ਤੁਸੀਂ ਕੀ ਕੀਤਾ ਜੋ? ਇਹ ਕਰਕੇ ਇਹ ਜਿੰਨੇ ਵੀ ਆ
ਨਹੀਂ, ਉਹ ਤਾਂ ਗੱਜ ਵੱਜ ਕਹਿੰਦੇ ਅਸੀਂ ਤਾਂ ਟਿਊਬਵੈੱਲ ਲਵਾ ਤੇ, ਅਸੀਂ ਤਾਂ ਹਰਾ ਕਰਤਾ ਪੰਜਾਬ, ਅਸੀਂ ਤਾਂ ਖੇਤ ਖਲਿਹਾਨ ਝੂਲਣ ਲਾ ਤੇ ਕਹਿੰਦੇ।
ਅਸਲ ਆ ਜਿਹੜੇ 40 ਸਾਲ ਤੋਂ ਲੋਕ ਉੱਪਰ ਨਹੀਂ ਨਾ ਟੱਪ ਰਹੇ, ਇੱਧਰ ਨੂੰ ਤੁਰ ਪੈਂਦੇ ਆਪਾਂ। ਅਸਲ ਬੇੜਾ ਕਦੋਂ ਗਰਕ ਹੋਇਆ? ਜਦੋਂ ਅਮਰੀਕਾ ਤੇ ਯੂਰਪ ਦੀ ਫੇਲ ਹੋਈ ਖੇਤੀ 1966 ਚ ਹਰੇ ਇਨਕਲਾਬ ਦਾ ਨਾਂ ਦਿੱਤਾ ਗਿਆ ਆ। ਸਾਡੇ ਬਾਪੂ ਕਦੇ ਵੀ ਰੂੜੀ ਰਾੜੀ ਨਹੀਂ ਪਾਉਂਦੇ ਹੁੰਦੇ, 100-100 ਸਾਲ ਸਾਡੀ ਉਮਰ ਹੁੰਦੀ ਸੀ, ਨਾ ਕਿਸੇ ਦੇ ਗੋਡੇ ਦੁਖਦੇ ਨਾ ਮੋਢੇ ਦੁਖਦੇ ਸੀ। ਅਮਰੀਕਾ ਦੀ ਤੇ ਯੂਰਪ ਦੀ ਫੇਲ ਹੋਈ ਖੇਤੀ 1966 ਚ ਲਿਆਏ ਆ ਦੱਲੇ ਤੇ ਦਲਾਲ, ਉਸ ਖੇਤੀ ਨੇ ਸਾਡਾ ਬੇੜਾ ਗਰਕ ਕਰਕੇ ਰੱਖਤਾ।
ਗ੍ਰੀਨ ਰੈਵੋਲੂਸ਼ਨ
ਹਾਂ, ਜੋ ਉਹੀ ਹਰਾ ਇਨਕਲਾਬ, ਉਹਨੂੰ ਹਰਾ ਇਨਕਲਾਬ ਕਹਿੰਦੇ ਆ। ਇਸ ਕਰਕੇ ਭਾਈ ਆ ਜਿਹੜੇ ਵੋਟਾਂ ਵਾਲੇ ਆ, ਪਹਿਲੀ ਗੱਲ ਤਾਂ ਸਾਡੇ ਲੋਕ ਵੋਟਾਂ ਨੂੰ ਸਮਝੇ ਵੋਟਾਂ ਕੀ ਆ। ਇਹ ਸਿਰਫ ਸਰਮਾਏਦਾਰੀ ਦੀ ਜਮਾਤ ਆ। 5 ਸਾਲ ਹੀ ਇਹਦੀ ਹਵਾ ਕੱਢਣੀ ਹੁੰਦੀ ਲੋਕਾਂ ਦੀ। ਜੇ ਕੂਕਰ ਦੀ ਹਵਾ ਨਾ ਕੱਢੀਏ ਤਾਂ ਕੂਕਰ ਫਟ ਜਾਂਦਾ ਵਾ, ਤੇ 5 ਸਾਲਾਂ ਬਾਅਦ ਵੋਟਾਂ ਲਿਆਉਂਦੇ ਆ। ਉਹ ਜਿੱਦਾਂ ਹੁਣ ਸਾਨੂੰ ਅੱਜ ਗੁੱਸਾ ਵੀ ਝਾੜੂ ਵਾਲੇ ਬੜੇ ਗੰਦੇ ਆ, ਇਹ ਛੱਡਣੇ ਨਹੀਂ, ਮਾਰ ਦੇਣੇ ਆ। ਜੇ ਵੋਟਾਂ ਆਉਣ ਤੇ ਵਾਕਈ ਮਾਰ ਦੇਣੇ ਲੋਕਾਂ ਨੇ। ਆ 27 'ਚ ਵੋਟਾਂ ਆਉਣੀਆਂ ਵਾ, ਉਹਨਾਂ ਸਾਡੀ ਸੀਟੀ ਮਰਾ ਦੇਣੀ, ਕੋਈ ਹੋਰ ਆ ਜਾਣਾ ਦਲਾਲ, ਤਾਂ ਅਸੀਂ ਫੇਰ 2-3 ਸਾਲ ਵੇਂਹਦੇ ਰਹਿਣਾ ਤੇ ਫੇਰ ਇਹਨਾਂ ਦੁਆਲੇ ਹੋ ਜਾਣਾ।
ਵੈਸੇ ਸ਼ੇਰ ਸਿੰਘ ਜੀ, ਤੁਸੀਂ ਕਹਿੰਦੇ ਝਾੜੂ ਵਾਲੇ ਗੰਦੇ, ਮੈਂ ਸੁਣਿਆ ਸੀਐਮ ਸਾਹਿਬ ਆਪ ਆ ਰਹੇ ਆ ਮੁਆਇਨਾ ਕਰਨ, ਜਾਇਜ਼ਾ ਕਰਨ, ਇੱਥੋਂ ਤੱਕ ਕਿ ਸਟੇਟ ਛੱਡੋ, ਸ਼ਿਵਰਾਜ ਚੌਹਾਨ ਕਹਿੰਦੇ ਆਉਂਦੇ ਪਏ।
ਸ਼ਿਵਰਾਜ ਚੌਹਾਨ ਨੂੰ ਅਸੀਂ ਕਹਿਣਾ ਚਾਹੁੰਦੇ ਆ, ਸ਼ਿਵਰਾਜ ਚੌਹਾਨ ਜੀ, ਕੀ ਐਮਐਸਪੀ ਤੇ ਕਾਨੂੰਨ ਬਣਾਤਾ? ਦੂਜੇ ਬੰਨੇ ਕਰਜ਼ਾ ਮੁਕਤੀ ਤੇ ਕੀ ਆ ਤੁਹਾਡਾ ਕੋਈ? ਤੁਸੀਂ ਕਿਸੇ ਦਾ ਕਰਜ਼ਾ ਮੁਕਤੀ ਕੀਤੀ ਆ? ਉਹਦੇ ਨਾਲ ਹੀ ਸ਼ਿਵਰਾਜ ਚੌਹਾਨ ਜੀ, ਤੁਹਾਡੇ ਆਉਣ ਨਾਲ ਵੱਸ ਚੱਲਦਾ ਹੋਵੇ ਤਾਂ ਉਹ ਮਾਰ ਦਈਏ ਫੜ ਕੇ। ਤੁਹਾਡੇ ਆਉਣ ਨਾਲ ਪੰਜਾਬ ਦੀ ਜਿਹੜੀ ਜਵਾਨੀ ਆ, ਜਿਹੜੀ ਕਿਸਾਨੀ ਆ, ਜਾਂ ਕਿਸਾਨ ਆ ਜਾਂ ਮਜ਼ਦੂਰ ਆ, ਹਿੰਦੂ ਆ, ਮੁਸਲਮਾਨ, ਸਿੱਖ, ਈਸਾਈ, ਸਾਰੇ ਅੱਜ ਮੈਦਾਨ ਦੇ ਵਿੱਚ ਆ। ਤੁਹਾਡੀ ਵਜ੍ਹਾ ਨਾਲ ਅੱਜ 20 ਕਿਲੋਮੀਟਰ ਤੁਸੀਂ ਟਰਾਲੀਆਂ ਪਿੱਛੇ ਡੱਕੀਆਂ ਜੋ। ਕੀ ਲੈ ਕੇ ਆ ਰਹੇ ਹੋ ਦਲਾਲੋ? ਤੁਹਾਡਾ ਸੈਟਲਾਈਟ ਨਹੀਂ ਚੱਲ ਰਹੀ ਇੱਥੇ, ਜਿਹੜੀ ਉਹ ਅੱਗ ਲਾਉਣ ਵਾਲੀ ਚੱਲ ਪੈਂਦੀ ਆ। ਜੇ ਤੁਸੀਂ ਇੱਥੇ ਕਰਨਾ ਹੀ ਆ ਨੁਮਾਇਨਾ ਤੇ ਆਪਣਾ ਜਹਾਜ਼ ਲਿਆਓ, ਉੱਪਰ ਦੀ ਲੰਘ ਜਾਓ। ਇਹਨਾਂ ਦੇ ਆਉਣ ਨਾਲ ਸਾਰਾ ਪ੍ਰਸ਼ਾਸਨ ਟੰਗਿਆ ਪਿਆ ਇੱਥੇ, ਸਾਰਾ ਪ੍ਰਸ਼ਾਸਨ ਇੱਥੇ ਲਾਇਆ, ਉਹਨਾਂ ਨੂੰ ਕਿਤੇ ਕਿਤੇ ਖਿਲਾਰਿਆ, ਕਦੀ ਕਿਤੇ ਖਿਲਾਰਿਆ ਵਾ, ਤੇ ਲੋਕ ਇੱਥੇ ਮਰ ਰਹੇ ਆ। ਇਹ ਕੁਛ ਨਹੀਂ, ਇੱਥੇ ਫੋਟੋਆਂ ਖਿਚਾ ਕੇ ਜਾਣਗੇ। ਜੇ ਸ਼ਿਵਰਾਜ ਚੌਹਾਨ ਨੇ ਕੁਛ ਕਰਨਾ ਵਾ ਜਾਂ ਮੋਦੀ ਨੇ ਕੁਛ ਕਰਨਾ, ਉੱਥੋਂ ਐਲਾਨ ਕਰਕੇ ਹੁਣ 70,000 ਕਰੋੜ ਰੁਪਈਆ ਜਿਹੜਾ ਵਾ ਉਹਦਾ ਪੈਕਟ ਜਾਰੀ ਕਰਨ, ਪੈਕਟ ਜਾਰੀ ਕਰਨ। ਜਿਹੜਾ ਸਾਡਾ ਨੁਕਸਾਨ ਹੋਇਆ, 3.5 ਲੱਖ ਜਿਹੜੀ ਫਸਲ ਉਹ ਮਰ ਗਈ ਆ, 1400 ਪਿੰਡ ਬਰਬਾਦ ਹੋ ਗਿਆ ਵਾ, 30 ਜਾਨਾਂ, ਜਿੰਨੀ ਕੁ ਮੈਨੂੰ ਅੱਜ ਤੱਕ ਜਾਣਕਾਰੀ ਆ ਰਾਤ ਦੀ, 30 ਜਾਨਾਂ ਜਾ ਚੁੱਕੀਆਂ ਵਾ। ਉਹਦੀ ਭਰਪਾਈ ਕੌਣ ਕਰੂਗਾ? ਇੱਥੇ ਭਾਈ ਜਿਹੜੇ ਇਹਨਾਂ ਦੇ ਟੱਟੂ ਟੁੱਟੂ ਆ, ਉਹ ਨਾਲ ਆਉਣੇ ਜੋ, ਉਹਨਾਂ ਥੱਲਿਓਂ ਜੈਕਾਰੇ ਛੱਡੀ ਜਾਂਦੇ ਆ ਤੇ ਆਪਦੇ ਇਹਨਾਂ ਨਾਲ ਲੈ ਕੇ ਆਉਣੇ ਆ। ਆਹ ਮੀਡੀਆ ਨੂੰ ਅਗਾੜੀ ਜਾਣ ਦਿਓ, ਇੱਥੇ ਮੀਡੀਆ ਬਹੁਤ ਆਇਆ ਵਾ, ਉਹਨਾਂ ਨੂੰ ਲਾਗੇ ਨਹੀਂ ਜਾਣ ਦੇਣਾ। ਆਵੇ ਮੀਡੀਆ ਬੈਠਾ। ਉਹ Bhagwant Mann ਪੁੱਛਦਾ ਜੀ, ਤੁਸੀਂ ਇਹ ਪੀਟੀਸੀ ਤੋਂ ਜੋ? ਤੂੰ ਯਾਰ ਸਵਾਲ ਦਾ ਜਵਾਬ ਦੇ, ਅਗਲੇ ਜਿੱਥੋਂ ਮਰਜ਼ੀ ਹੋਣਾ। ਤੂੰ ਕਹਿੰਦਾ ਕੁਕੜੀ ਦਾ ਖਰਾਬਾ ਦੇਵਾਂਗੇ, ਬੱਕਰੀ ਦਾ ਦੇਵਾਂਗੇ, ਮੁਰਗੀ ਦਾ। ਤੁਸੀਂ ਦੱਸ ਦਿਓ ਇੰਨੇ ਬੰਦੇ, Bhagwant Mann ਨੇ ਆਪਣੀ ਕਹਿਣੀ ਤੇ ਕਰਨੀ ਤੇ ਇੱਕ ਵਾਰੀ ਵੀ ਖੜਾ ਹੋਵੇ।
ਨਹੀਂ, ਪਰ ਮੈਂ ਅੰਦਰ ਹੋ ਕੇ ਆਇਆ, ਲੋਕ ਅਜੇ ਵੀ ਆਸ ਰੱਖੀ ਬੈਠੇ, ਕਹਿੰਦੇ ਸਰਕਾਰ ਸਾਡਾ ਹੱਥ ਫੜੂਗੀ, ਸਾਨੂੰ ਮੁਆਵਜ਼ਾ ਦਊਗੀ। ਤੁਹਾਨੂੰ ਲੱਗਦਾ? ਤੁਸੀਂ ਤਾਂ ਆਪ ਕਿਸਾਨ ਹੋ, ਕਹਿੰਦੇ ਵਾਹਵਾ ਨੁਕਸਾਨੀ ਗਈ ਤੁਹਾਡੀ ਵੀ ਜ਼ਮੀਨ।
ਦੇਖੋ, ਕਈ ਵਾਰ ਇੰਜ ਲੱਗਦਾ ਹੁੰਦਾ ਵਾ, ਜਿੰਨੀ ਕੁ ਬੁੱਧੀ ਆ, ਵੀ ਇਹ ਕੁਛ ਨਾ ਕੁਛ ਸ਼ਾਇਦ ਆਏ ਆ, ਕੁਛ ਦੇ ਜਾਣਗੇ। ਦੇਣਾ ਦੂਣਾ ਇਹਨਾਂ ਨੇ ਕੀ ਆ? ਐਡੇ ਵੱਡਾ ਨੁਕਸਾਨ ਹੋ ਗਿਆ ਵਾ, ਜਿੰਨਾ ਦੇਣਾ ਹੋਵੇ ਉੱਥੋਂ ਐਲਾਨ ਕਰ ਦਿੰਦੇ ਆ। ਇਹੀ Bhagwant Mann, ਮੈਂ ਇਹਦੀਆਂ ਦੱਸੂਗਾ। ਇਹ ਕਹਿੰਦਾ ਸੀ ਭਾਈ ਗਰਦੌਰੀ ਦਾ ਕੀ ਮਤਲਬ ਆ? ਜਦੋਂ ਫਸਲ ਮਾਰੀ ਗਈ, ਪਹਿਲਾਂ ਪੈਸੇ ਤੇ ਫਿਰ ਗਰਦੌਰੀ। ਹੁਣ ਕਹਿੰਦਾ ਸਪੈਸ਼ਲ ਗਰਦੌਰੀ ਕਰਾਉਣੀ ਆ। ਸਪੈਸ਼ਲ ਦੇ ਵਿੱਚ ਇਹ ਹੁੰਦਾ ਵੀ ਬਾਕੀ ਨੁਕਸਾਨ ਦਾ ਵੀ, ਕਿਉਂਕਿ ਜੇ ਉਹ ਬੋਲਦਾ ਕੁਕੜੀ ਮੁਰਗੀ ਦਾ, ਸਭ ਤੋਂ 3.5 ਸਾਲਾਂ ਜਿਹੜੀ ਚਵਲ ਮਾਰੀ ਆ Bhagwant Mann ਨੇ, ਉਹ ਮੁਰਗੀ ਬੱਕਰੀ ਦੇ ਕੁਕੜੀ ਦੀ ਮਾਰੀ ਆ। ਇੱਕ ਵੀ ਫੈਸਲਾ Bhagwant Mann ਨੇ ਜੇ ਆਪ ਕੀਤਾ ਹੋਵੇ ਤਾਂ ਇੱਥੇ ਆ ਜੇ, ਅੱਜ ਆਉਣਾ ਹੀ ਆ, ਮੇਰੇ ਗੱਲ ਤੇ ਕਰਾ ਦਿਓ ਇੱਕ ਵੀ। ਇੱਥੇ ਆ ਕੇ ਕਿੰਨੀ ਪੁਲਿਸ ਲਾ ਕੇ ਬੈਠੇ।
ਤੁਸੀਂ ਸਾਰੇ ਉਰੇ ਕਿਸਾਨ ਖੜੋਤੇ ਹੋ, ਗਰਦੌਰੀ ਤੇ ਜਦੋਂ ਹੋਣੀ ਉਦੋਂ ਹੋਣੀ ਆ, ਹੋਣੀ ਨਹੀਂ ਹੋਣੀ ਉਹ ਵੀ ਬਾਅਦ ਦੀ ਗੱਲ ਆ। ਤੁਸੀਂ ਕੀ ਅਨੁਮਾਨ ਲਾਇਆ, ਕਿੰਨਾ ਨੁਕਸਾਨ ਹੋਇਆ ਉਰੇ?
ਦੇਖੋ, 70,000 ਦਾ ਝੋਨਾ ਨਿਕਲਦਾ ਵਾ, ਕਿੱਲੇ ਦਾ, ਤੇ ਹੋ ਸਕਦਾ ਵਾ ਕਿਸੇ ਦਾ 2-4 ਹਜ਼ਾਰ ਘੱਟ ਨਿਕਲੂ, ਨਹੀਂ ਤੇ ਨਹੀਂ ਨਿਕਲਦਾ। 70,000 ਰੁਪਈਆ ਪ੍ਰਤੀ ਏਕੜ ਦਾ ਮੁਆਵਜ਼ਾ ਦਿੱਤਾ ਜਾਵੇ ਜਿਨ੍ਹਾਂ ਦੇ ਘਰ ਢੱਠੇ ਆ। ਆਹ ਬਾਊਪੁਰ ਹੀ ਵੱਜਦਾ ਜ਼ਿਆਦਾ, ਜਦੀਦ ਆ ਵਿੱਚ, ਰਾਮਪੁਰ ਗੌਰੇ ਆ ਦੂਜਾ ਆ, ਸਾਰੀਆਂ ਵੀਡੀਓ ਕਾਲ ਆ ਲੋਕਾਂ ਦੇ ਜਿਹੜੇ ਘਰ ਢਹਿ ਢੇਰੀ ਹੋ ਗਏ। 7 ਘਰ ਇੱਥੇ ਢੱਠੇ ਹੋਏ ਆ, ਲਿਆਓ ਉਹਨਾਂ ਨੂੰ ਘਰ ਪਾ ਕੇ ਦਿਓ। ਬਾਕੀ ਜਿਹੜਾ ਡੰਗਰਾਂ ਦਾ ਨੁਕਸਾਨ ਹੋਇਆ, ਅਜੇ ਅਸਲ ਵੀ ਅਗਲੇ ਬੰਨੇ ਕੀ ਹੋਣਾ ਵਾ, ਜਿਹਦੇ ਨਾਲ ਪਾਣੀ ਲਹਿ ਗਿਆ, ਬਿਮਾਰੀ ਪੈਣੀ, ਇਹਨਾਂ ਕੋਲ ਪ੍ਰਬੰਧ ਹੈਗਾ? ਮੈਂ ਉਦੋਂ ਵੀ ਕਿਹਾ ਸੀ, 14 ਤਰੀਕ ਨੂੰ ਮੇਰੀ ਪ੍ਰਸ਼ਾਸਨ ਨਾਲ ਗੱਲ ਹੋਈ ਆ, ਮੈਂ ਕਿਹਾ ਤੁਹਾਡੇ ਕੋਈ ਪ੍ਰਬੰਧ ਹੈਗਾ ਵੀ ਜਦੋਂ ਆ ਪਾਣੀ ਲਹਿਣਾ ਦਵਾਈ ਕਿਹੜੀ ਪਾਉਣੀ ਆ ਤੁਸੀਂ? ਕੋਈ ਪ੍ਰਬੰਧ ਨਹੀਂ ਹੈਗਾ। ਕੋਈ ਪਲਾਨ ਬਣਾ ਕੇ ਆਉਣ ਨਾ ਉੱਥੋਂ, ਸ਼ਿਵਰਾਜ ਚੌਹਾਨ, ਮੁੱਖ ਮੰਤਰੀ Bhagwant Mann ਉੱਥੇ ਬੋਲ ਕੇ ਆਉਣ ਵੀ ਭਾਈ ਆਹ ਅਸੀਂ ਲੈ ਕੇ ਚੱਲੇ ਆ, ਆਹ ਸਾਡਾ ਏਜੰਡਾ ਵਾ, ਇੰਨੇ ਪੈਸੇ ਦੇਵਾਂਗੇ ਝੋਨੇ ਵਾਲੇ ਨੂੰ, ਇੰਨੇ ਪੈਸੇ ਦੇਵਾਂਗੇ ਘਰ ਢੱਠੇ ਵਾਲੇ ਨੂੰ, ਇੰਨੇ ਪੈਸੇ ਦੇਵਾਂਗੇ ਜਿਨ੍ਹਾਂ ਦਾ ਜਾਨੀ ਨੁਕਸਾਨ ਹੋਇਆ, ਇੰਨੇ ਪੈਸੇ ਕਰਨਾ ਕਰਾਉਣਾ ਕੀ, ਕੋਈ ਐਲਾਨ ਤੇ ਕਰਕੇ ਆਉਣ। ਇਹਨਾਂ ਦੇ ਪੱਲੇ ਕੀ ਇਹਨਾਂ ਦੇ? ਉਹ ਟਰੰਪ ਇਹਨਾਂ ਨੂੰ ਦਬਕੇ ਮਾਰੀ ਜਾਂਦਾ, ਮੋਦੀ ਬੋਲਦਾ ਨਹੀਂ, ਕਹਿੰਦਾ 56 ਇੰਚ ਦੀ ਛਾਤੀ ਆ। ਉਹਨੇ ਇੱਕ ਨਾ ਕਿਹਾ, ਕਹਿੰਦਾ 50% ਮੈਂ ਟੈਕਸ ਲਾਊਂਗਾ, ਬੋਲਿਆ ਨਹੀਂ। ਜੇ ਹੁੰਦਾ ਕੋਈ ਮਾੜਾ ਮੋਟਾ ਜੀ ਜੁਰਤ, ਕਹਿੰਦਾ ਮੈਂ 100 ਲਾਊਂ ਓਏ। ਸਮਝੌਤਾ ਕਰਕੇ ਬਹਿ ਗਿਆ ਕਪਾਹ ਤੇ, ਜ਼ੀਰੋ ਟੈਰਿਫ ਤੇ, ਦੂਜੇ ਦੁੱਧ ਤੇ ਵੀ ਹੋ ਰਿਹਾ ਜੋ, ਜੌਆਂ ਤੇ ਵੀ ਹੋ ਰਿਹਾ, ਦੂਜੇ ਸਾਰੇ। ਉਹ ਕਹਿੰਦਾ ਮੈਨੂੰ ਮੰਡੀ ਚਾਹੀਦੀ ਆ, ਮੈਨੂੰ ਮੰਡੀ ਦਿਓ ਇੱਥੇ, ਇਹਨਾਂ ਖੋਲ੍ਹਤੀ ਆ ਤੇ ਸਾਡੀਆਂ ਫਸਲਾਂ ਕਿੱਧਰ ਲੈਣੀਆਂ ਵਾ? ਦਰਅਸਲ ਪਾਣੀ ਓਨਾ ਚਿਰ ਆਉਣੇ ਆ ਜਿੱਦਣ ਅਸੀਂ ਜ਼ਮੀਨ ਤੋਂ ਬਾਹਰ ਹੋ ਗਏ। 5-5 ਕਰੋੜ ਰੁਪਈਆ ਦੇਣ ਨੂੰ ਤਿਆਰ ਬੈਠੇ ਐਲਨ ਮਸਕ ਕਰਕੇ ਅਮਰੀਕਾ ਦਾ, ਉਹਦੇ ਕੋਲ ਸਾਡੇ ਤੋਂ 2 1.5 2 ਗੁਣਾ ਪੈਲੀ ਜ਼ਿਆਦੀ ਆ। ਉਹ ਕਹਿੰਦਾ ਜ਼ਮੀਨ ਤੋਂ ਪਾਸੇ ਹੋ, ਕਿੰਨੇ ਪੈਸੇ ਲੈਣੇ ਜੋ। ਪਰ ਜਿੰਨਾ ਚਿਰ ਸਾਡੇ ਕੋਲ ਜ਼ਮੀਨ ਆ, ਜਿਹਦੇ ਕੋਲ ਕਨਾਲ ਵੀ ਆ, ਕਨਾਲ ਵਾਲਾ ਬੰਦਾ ਵੀ ਰਾਜਾ ਵਾ। ਸਾਨੂੰ ਲੂਣ ਤੋਂ ਬਿਨਾਂ ਨਾ ਦਲਾਲਾਂ ਦੀ ਲੋੜ ਨਹੀਂ ਹੈਗੀ। ਮੇਰਾ ਉਹ ਕਨਾਲ 'ਚ ਹੀ ਸਾਰਾ ਕੁਝ ਪੈਦਾ ਕਰ ਸਕਦਾ ਮੈਂ।
ਅੱਛਾ, ਮੈਂ ਹੁਣ ਅਖੀਰਲਾ ਸਵਾਲ ਪੁੱਛਣਾ ਇੱਕ। ਚਲੋ ਹੁਣ ਗਾਂਹ ਮੌਨਸੂਨ ਆਉਣਾ ਹੈ, ਜਦ ਤੱਕ ਉਹ ਆਉਣਾ ਅਗਲੇ ਸਾਲ ਦਾ, ਉਦ ਤੱਕ ਚਲੋ ਜੇ ਜ਼ਮੀਨ ਵਾਹੀ ਜੋਗੀ ਹੋਈ ਵੀ ਤਾਂ ਮੁੜ ਕੇ ਫੇਰ ਆਹੀ ਹਾਲਾਤ ਹੋ ਜਾਣੇ ਆ। ਕਿਸਾਨ ਹੁਣ ਕਰਨ ਕੀ, ਵੇਖਣ ਕਿਹਦੇ ਵੱਲ? ਇਹ ਤਾਂ ਹੁਣ ਮਤਲਬ ਅਨਸਟਾਪੇਬਲ ਹੋ ਗਿਆ ਇਹ ਫਲੱਡ ਤਾਂ।
ਦੇਖੋ, ਇਹਦਾ ਇੱਕੋ ਹੀ ਹੱਲ ਆ। ਅੱਜ ਅਸੀਂ ਇੱਥੇ ਜਿਹੜੇ ਲੜ ਭਿੜ ਰਹੇ ਆ, ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਵੱਡੀ ਲੜਾਈ ਦੀ ਤਿਆਰੀ ਆ, ਉਹ ਅਸੀਂ ਤਿਆਰੀ ਕਰ ਰਹੇ ਆ। ਇੱਕ ਤੇ ਦਰਿਆਵਾਂ ਦੀ
ਵੱਡੀ ਲੜਾਈ ਕਾਹਦੀ?
ਕੇਂਦਰ ਦੇ ਨਾਲ ਹੀ ਆਪਣਾ ਸੰਘਰਸ਼ ਕਰਾਂਗੇ ਯਾਰ, ਇਹ ਥੋੜ੍ਹੀ ਅਸੀਂ ਘਰੇ ਬਹਿ ਜਾਂਗੇ। ਜਿੰਨਾ ਵੀ ਇਹ ਉਹ ਕੌਮ ਆ, ਜਿੰਨੀ ਫੁੱਟਬਾਲ ਵਾਂਗੂ ਥੱਲੇ ਨੂੰ ਮਾਰੋਗੇ ਉਨੀ ਤਾਂਹ ਨੂੰ ਜਾਊਗੀ। ਮੰਨੂ ਤੇਰੀ, ਮੰਨੂ ਤੇਰੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵੱਢਦਾ ਅਸੀਂ ਦੂਣ ਸਵਾਏ। ਅੱਜ ਕੋਈ ਸਾਡੇ ਨਾਲ ਨਵੀਂ ਹੋਣ ਡਈ ਆ। ਇਸ ਕਰਕੇ ਦਰਿਆਵਾਂ ਦੀ ਖਲਾਈ ਤੇ ਸਾਨੂੰ ਇੱਥੋਂ ਤੱਕ ਪਤਾ ਲੱਗ ਰਿਹਾ ਵੀ ਡੈਮਾਂ ਦੀ ਵੀ ਖਲਾਈ ਇਹਨਾਂ ਨੇ ਸਫਾਈ ਨਹੀਂ ਕੀਤੀ ਅਸਕਰ, ਤੇ ਉਹ 'ਚ ਵੀ ਬੂਟੀ ਬਾਟੀ ਆ ਹੀ ਰਹੀ ਆ, ਉਹਦਾ ਲੈਵਲ ਤਾਂਹ ਨੂੰ ਤੁਰਿਆ ਆਉਂਦਾ ਵਾ। ਇਸ ਕਰਕੇ ਲੜਾਈ ਜ਼ਮੀਨ ਦੀ ਆ, ਜਿਹੜੀ ਮੈਂ ਅੱਗੇ ਵੀ ਬੋਲੀ ਸੀ ਵੀ 81 ਕਰੋੜ ਏਕੜ ਜ਼ਮੀਨ ਆ, 21 ਕਰੋੜ ਏਕੜ ਜਿਹੜੀ ਬੰਜਰ ਪਈ ਆ, 60 ਕਰੋੜ ਏਕੜ ਵਾਹੀ ਯੋਗ ਆ, 30 ਕਰੋੜ ਏਕੜ ਜ਼ਮੀਨ ਜਿਹੜੀ ਆ ਸਾਡੇ 95% ਲੋਕਾਂ ਕੋਲ ਆ ਤੇ 5% ਲੋਕ ਆ ਜਿਹੜੇ ਪੁਜਾਰੀ, ਅਧਿਕਾਰੀ, ਦਰਬਾਰੀ ਤੇ ਇਹ ਜਿਹੜੇ ਆ ਉਹਨਾਂ ਦੇ ਕੋਲ ਆ। ਜਿਹੜੀ ਆ ਅਫਸਰਸ਼ਾਹੀ ਰਹੀ ਆ ਉਹਨਾਂ 77 ਸਾਲਾਂ ਦੇ ਵਿੱਚ, ਤੇ ਚਾਹੇ ਜਿਹੜੇ ਮੰਤਰੀ ਸੰਤਰੀ ਰਹੇ ਆ, ਜਦੋਂ ਇੱਕ ਵਾਰ ਐਮਐਲਏ ਬਣ ਜੇ, ਉਹ ਜਿੰਨ ਚਿਰ ਮਰਦਾ ਨਹੀਂ ਸਾਡੇ ਗਲੋਂ ਨਹੀਂ ਲਹਿੰਦਾ, ਉਹਦੀ ਪੈਨਸ਼ਨ ਲੱਗ ਜਾਂਦੀ, ਉਹਦੀ ਤਨਖਾਹ ਲੱਗ ਜਾਂਦੀ ਆ, ਉਹਦਾ ਖਰੇ ਫੋਨ ਤਾਂ ਹੀ ਕਿੰਨੇ ਕਿੰਨੇ ਪੈਸੇ ਦਿੰਦੇ ਆ, 250 ਨਾਲ ਮਹੀਨਾ ਲੰਘਦਾ ਵਾ ਤੇ ਉਹ ਮਰਦਾ ਨਹੀਂ, ਸਾਡੇ ਗਲੋਂ ਨਹੀਂ ਲਹਿੰਦਾ। ਇਸ ਕਰਕੇ ਜਿਹੜਾ ਤਾਣਾ ਬਾਣਾ ਸਾਰਾ ਵਾ, ਇਹਨੂੰ ਤੋੜਨਾ ਪਊਗਾ, ਬਾਬੇ ਨਾਨਕ ਦੇ ਲੜ ਲੱਗਣਾ ਪਊਗਾ। ਜਦੋਂ ਅਸੀਂ ਬਾਬੇ ਨਾਨਕ ਦੇ ਲੜ ਸਹੀ ਲੱਗੇ, ਮੱਥੇ ਜਿੰਨੇ ਮਰਜ਼ੀ ਟੇਕੀ ਜਾਓ, ਭਾਵੇਂ ਸਵੇਰ ਤੋਂ ਸ਼ਾਮਾਂ ਤਾਈਂ ਟੇਕੀ ਜਾਓ, ਗਿਆਨ ਤੇ ਅਮਲ।
ਜਿੰਨਾ ਚਿਰ ਤੁਸੀਂ ਗਿਆਨ ਨਹੀਂ ਆ ਤੇ ਉਹ 'ਤੇ ਅਮਲ ਨਹੀਂ ਕਰਦੇ, ਪ੍ਰੈਕਟੀਕਲ ਨਹੀਂ ਕਰਦੇ, ਓਨਾ ਚਿਰ ਭਾਈ ਇਦਾਂ ਧੱਕੇ ਹੀ ਖਾਓਗੇ। ਇਸ ਕਰਕੇ ਅਸੀਂ ਆਪਣੇ ਪੰਜਾਬੀਆਂ ਦੇ ਸਿਰ ਤੇ ਆ, ਅਸੀਂ ਸਰਕਾਰ ਸਰਕੂਰ ਦੇ ਸਿਰ ਤੇ ਨਾ ਅੱਜ ਜੋ ਤੇ ਨਾ ਕੱਲ ਜੋ। ਇੱਥੇ ਵੇਖ ਲਓ ਟਰਾਲੀਆਂ ਭਰ ਭਰ ਕੇ ਤੂੜੀ ਦੀਆਂ, ਪੱਠਿਆਂ ਦੀਆਂ, ਬਿਸਕੁਟਾਂ ਦੀਆਂ, ਪਾਣੀ ਦੀਆਂ। ਜੇ ਹੋਰ ਕਿਤੇ ਆਵੇ, ਕੇਰਲਾ ਦੇ ਵਿੱਚ ਹੜ੍ਹ ਆਵੇ ਤੇ 20 ਵਾਲੀ ਬੋਤਲ 150 ਦੀ ਕਰ ਦਿੰਦੇ ਆ, ਤੇ ਸਾਡੇ ਵਾਲੇ 20 ਵਾਲੀ ਫ੍ਰੀ ਚ ਕਰ ਦਿੰਦੇ ਆ।
ਅਫਗਾਨਿਸਤਾਨ ਵੀ ਮਦਦ ਚੱਲ ਗਈ।
ਹੈਂ?
ਭੁਚਾਲ ਆਈ ਦੀ, ਅਫਗਾਨਿਸਤਾਨ ਵੀ ਪਹੁੰਚ ਗਏ ਕਹਿੰਦੇ।
ਪਹੁੰਚ ਜਾਂਦੇ ਆ ਜੀ, ਮੈਂ ਕਿਉਂ ਕਹਿੰਦਾ ਵਾਂ, ਇਹ ਪਹੁੰਚ ਜਾਂਦੇ ਆ। ਜਿੱਥੇ ਸਿੰਘਾਂ ਦੇ ਆਉਣ ਦਾ ਖਤਰਾ ਹੋਵੇ ਉੱਥੇ ਨਹੀਂ ਜਾਣਦੇ ਆ, ਇਹ ਅਸਮਾਨੋਂ ਉੱਤਰ ਆਉਂਦੇ ਜੋ।
ਠੀਕ ਹੈ, ਬਿਲਕੁਲ ਇਹ ਸਥਿਤੀ ਹੈ, ਤੁਹਾਡੇ ਸਾਹਮਣੇ ਦੱਸਿਆ ਵੀ ਹੈ। ਔਰ ਜਿੱਥੇ ਖੜੋਤੇ ਆ, ਦੁਬਾਰਾ ਤੁਹਾਨੂੰ ਦੱਸ ਦਈਏ, ਪਾਣੀ ਖੜੋਤਾ ਨਹੀਂ ਹੈ, ਪਾਣੀ ਵਗਦਾ ਪਿਆ। ਅਜੇ ਇੱਥੇ ਭਾਵੇਂ ਥੋੜਾ ਹੌਲਾ ਹੋਵੇ, ਗਾਂਹ ਜਾ ਕੇ ਹੋਰ ਤੇਜ਼ ਆ ਔਰ ਲੋਕ ਫਸੇ ਪਏ ਆ। ਲੋੜ ਹੈ ਮਦਦ ਦੀ, ਲੋੜ ਹੈ ਲੋਕਾਂ ਨੂੰ ਆਸਰੇ ਦੀ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi.